ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰਨ ਕੀ ਹੋਲੇ ਮਮ ਹੋਲਾ ਕਹੇਓ ਕਿਰਪਾ ਨਿਧ ਬਚਨ ਅਮੋਲਾ ਦਸ਼ਮੇਸ਼ ਪਿਤਾ ਸਤਗੁਰੂ ਧਾਨਕੁਰ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਖਸ਼੍ਰੀ ਕੇਸਕਰ ਸਾਹਿਬ ਜੀ ਅਨੰਦਪੁਰ ਸਾਹਿਬ ਜੀ ਵਿਖੇ ਖਾਲਸਾ ਪੰਥ ਦੀ ਸਜਣਾ ਕੀਤੀ ਔਰ ਆਪਣੇ ਪਿਆਰੇ ਖਾਲਸੇ ਨੂੰ ਹੋਲੇ ਮਹੱਲੇ ਵਰਗਾ ਔਮੀ ਤਿਉਹਾਰ ਸਤਗੁਰਾਂ ਨੇ ਬਖਸ਼ਿਸ਼ ਕੀਤਾ ਬੇਸ਼ੱਕ ਇਹ ਤਿਉਹਾਰ ਜਿਵੇਂ ਕਿ ਹੋਲੀ ਹੈ ਹੋਲੀ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਹੋਲੀ ਮરાਈ ਜਾਂਦੀ ਹੈ ਕੋਈ ਪਾਣੀ ਪਾ ਕੇ ਹੋਲੀ ਖੇਡਦਾ ਹੈ ਕੋਈ ਰੰਗ ਪਾ ਕੇ ਹੋਲੀ ਖੇਡਦਾ ਹੈ ਕੋਈ ਇੱਕ ਦੂਜੇ ਉੱਪਰ ਗੋਬਰ ਪਾ ਕੇ ਖੇਡਦਾ ਹੈ ਕੋਈ ਗੰਦਗੀ ਪਾ ਕੇ ਖੇਡਦਾ ਹੈ ਔਰ ਲੱਠ ਮਾਰ ਹੋਲੀ ਵੀ ਹਿੰਦੁਸਤਾਨ ਦੇ ਵਿੱਚ ਖੇਡੀ ਜਾਂਦੀ ਹੈ ਇਹ ਵਾਕੀ ਧਰਮਾਂ ਦੀ ਆਪੋ ਆਪਣੀ ਇੱਕ ਪਰੰਪਰਾ ਹੈ ਪਰ ਕਲਗੀਧਰ ਪਾਤਸ਼ਾਹ ਨੇ ਇਤਿਹਾਸ ਸ਼੍ਰੀ ਰਿਸ਼ੀ ਕੈਸ ਕਰ ਸਭ ਦੀ ਪਾਵਨ ਧਰਤੀ ਤੇ ਖਾਲਸੇ ਨੂੰ ਸਾਜ ਕੇ ਖਾਲਸੇ ਨੂੰ ਇੱਕ ਨਿਆਰਾ ਪਨ ਬਖਸ਼ਿਸ਼ ਕੀਤਾ ਖਾਲਸੇ ਨੂੰ ਬੱਕਰੀ ਹੋਂਦ ਹਸਤੀ ਬਖਸ਼ਿਸ਼ ਕੀਤੀ ਔਰ ਖਾਲਸੇ ਨੂੰ ਸਰਵੋਤਮ ਕਲਗੀਧਰ ਪਾਤਸ਼ਾਹ ਨੇ ਦੱਸਿਆ ਕਿ ਇਹ ਜਿਹੜਾ ਮੇਰਾ ਖਾਲਸਾ ਹੈ ਇਹ ਬਾਕੀ ਸਾਰੇ ਸੰਸਾਰ ਤੋਂ ਨਿਆਰਾ ਹੈ ਔਰ ਸਤਗੁਰਾਂ ਦੇ ਬਚਨ ਵੀ ਨੇ ਜਬਲਕ ਖਾਲਸਾ ਰਹੇ ਨਿਆਰਾ ਖਾਬਲਕ ਤੇਜ ਦੀਓ ਮੈਂ ਸਾਰਾ ਜਬ ਇਹ ਗਏ ਹਨ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀਤ ਕਲਗੀਧਰ ਪਾਤਸ਼ਾਹ ਗੁਰਦੁਆਰਾ ਹੋਰਗੜ ਸਾਹਿਬੀ ਤੇ ਪਾਵਨ ਅਸਥਾਨ ਤੇ ਸਿੰਘਾਂ ਦੇ ਕੋਲ ਮਸਨੂਈ ਖੇਡਾਂ ਕਰਵਾਇਆ ਕਰਦੇ ਸਨ ਇੱਕ ਗਰੁੱਪ ਨੇ ਹੱਲਾ ਕਰਨਾ ਦੂਜੇ ਤੇ ਦੂਜੇ ਨੇ ਹੱਲਾ ਰੋਕਣਾ ਔਰ ਜਿਸ ਗਰੁੱਪ ਨੇ ਉਸ ਹੱਲੇ ਦੇ ਵਿੱਚ ਉਹਨਾਂ ਮਸਨੂਈ ਖੇਡਾਂ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਤੇ ਕਲਗੀਧਰ ਪਾਤਸ਼ਾਹ ਉਸ ਗਰੁੱਪ ਨੂੰ ਉਸ ਜਥੇ ਨੂੰ ਸੱਚੇ ਪਾਤਸ਼ਾਹ ਬੜਾ ਸਨਮਾਨ ਦਿਆ ਕਰਦੇ ਸਨ ਸੁਰੂਪੇ ਦਿਆ ਕਰਦੇ ਸਨ ਪਿਆਰ ਕਰਦੇ ਸਨ ਔਰ ਜਿਹੜਾ ਧੜਾ ਉਸ ਹੱਲੇ ਵਿੱਚ ਹਾਰ ਜਾਂਦਾ ਸੀ ਉਸ ਧੜੇ ਨੂੰ ਵੀ ਤਿਆਰੀ ਕਰਨ ਵਾਸਤੇ ਕਲਗੀਧਰ ਪਾਤਸ਼ਾ ਅਸੀਸਾਂ ਦੇ ਕੇ ਪਿਆਰ ਦੇ ਕੇ ਤੇ ਉਤਸ਼ਾਹਤ ਕਰਿਆ ਕਰਦੇ ਸਨ ਕਲਗੀਧਰ ਪਾਤਸ਼ਾ ਨੇ ਇਹ ਵਾਚਨ ਕੀਤੇ ਸਨ ਕਿ ਜਦੋਂ ਔਲੇ ਮਹੱਲੇ ਦੇ ਤਿਉਹਾਰ ਤੇ ਸ਼੍ਰੀ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਖਾਲਸਾ ਇਕੱਤਰ ਹੋਇਆ ਕਰੇਗਾ ਤੇ ਉਸ ਖਾਲਸੇ ਦੇ ਵਿੱਚ ਅਸੀਂ ਆਪ ਸ਼ਾਮਲ ਹੋਇਆ ਕਰਾਂਗੇ ਔਰ ਇਸ ਗੱਲ ਵਿੱਚ ਕੋਈ ਦੋਰਾ ਮਾਰਨੇ ਉਹ ਚੱਕ ਨਹੀਂ ਕਿ ਜਿੱਥੇ ਪਿਆਰ بر ਪਿਆਰ ਖਾਲਸਾ ਭਾਵੇਂ ਉਹ ਇੱਕ ਹੀ ਬੈਠਾ ਹੈ ਉਹ ਕਲਗੀਧਰ ਪਾਤਸ਼ਾਹੀ ਨੇਰ ਉਸ ਸਿੱਖ ਤੇ ਉਸ ਖਾਲਸੇ ਤੇ ਹੈ ਔਰ ਹੋਲੇ ਮਹੱਲੇ ਦੇ ਤਿਉਹਾਰ ਵਿੱਚ ਜਿੱਥੇ ਨਿਹੰਗ ਸਿੰਘ ਤਾਲਪੰਥ ਟਕਸਾਲਾ ਵੱਖ-ਵੱਖ ਜਥੇਬੰਦੀਆਂ ਸੰਪਰਦਾਵਾਂ ਸੰਸਥਾਵਾਂ ਉੱਥੇ ਪਹੁੰਚ ਕਰਕੇ ਹਾਜ਼ਰੀ ਲਵਾਉਂਦੀਆਂ ਉੱਥੇ ਨਿਹੰਗ ਸਿੰਘਾਂ ਦਾ ਜਿਹੜੇ ਜਿਹੜਾ ਜਲੌਅ ਹੈ ਉਹ ਦੇਖਣ ਯੋਗ ਹੁੰਦਾ ਹੈ ਸੰਗਤ ਦੇ ਸ਼ਾਬਦੇ ਸ਼ਾਤ ਪਹੁੰਚਦੀ ਹੈ ਔਰ ਤਖਸ਼ਿਰੇ ਕੇਸ ਕਰ ਸਹਿਬ ਜੀਤੋਂ ਹੋਲੇ ਮੁਹੱਲੇ ਵਾਲੇ ਦਿਨ ਦੀਵਾਨ ਸਜਿਆ ਹੁੰਦਾ ਔਰ ਦੁਪਹਿਰ ਤੇ 12 ਵਜੇ ਅਰਦਾਸ ਕਰਕੇ ਤੇ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਵਿੱਚ ਮੁਹੱਲੇ ਤੇ ਜਿਹੜੀ ਅਰੰਭਤਾ ਹੈ ਉਹ ਕੀਤੀ ਜਾਂਦੀ ਹੈ ਔਰ ਮੁਹੱਲੇ ਦੀ ਸਮਾਪਤੀ ਮਾਤਾ ਜੀਤੋਂ ਜਿਹਦਾ ਜਿਹੜਾ ਦੇਹੁਰਾ ਜਿਹੜਾ ਸਥਾਨ ਹੈ ਉੱਥੇ ਜਾ ਕੇ ਤੇ ਮੁਹੱਲੇ ਦੀ ਸਮਾਪਤੀ ਹੁੰਦੀ ਹੈ ਚਰਨ ਗੰਗਾ ਸਟੇਡੀਅਮ ਦੇ ਵਿੱਚ ਨਹਾਗ ਸਿੰਘ ਫੌਜਾ ਪਹੁੰਚਦੀਆਂ ਨੇ ਸੰਗਤਾਂ ਪਹੁੰਚਦੀਆਂ ਨੇ ਉੱਥੇ ਘੋੜਸਵਾਰੀ ਨੇਜੇ ਬਾਜੀ ਗਤ ਕੇ ਬਾਜੀ ਇਤਿਆਦਕ ਜਿਹੜੇ ਜੋਰ ਨੇ ਉਹ ਨਿਹੰਗ ਸਿੰਘ ਜਥੇਬੰਦੀਆਂ ਦਿਖਾਉਂਦੀਆਂ ਸੋ ਪੋਲੇ ਮਹੱਲੇ ਦੇ ਤਿਉਹਾਰ ਦਾ ਜਿਹੜਾ ਉਹ ਅਲੌਕਿਕ ਨਜ਼ਾਰਾ ਹੈ ਉਹ ਦੇਖਣ ਯੋਗ ਹੁੰਦਾ ਹੈ ਦਰਸ਼ਨ ਕਰਨ ਯੋਗ ਹੁੰਦਾ ਹੈ ਸਮੁੱਚੇ ਖਾਲਸਿਆਂ ਨੂੰ ਸਮੁੱਚੇ ਖਾਲਸਾ ਪੰਥ ਨੂੰ ਇਹ ਬੇਨਤੀ ਹੈ ਕਿ ਇਸ ਪਾਵਨ ਤਿਉਹਾਰ ਤੇ ਸ੍ਰੀ ਅਨੰਦਪੁਰ ਸਾਹਿਬ ਸ੍ਰੀ ਹੀਸ ਗੁਰ ਸਾਹਿਬ ਜੀ ਵਿਖੇ 15 ਤਰੀਕ ਨੂੰ ਔਰ 15 ਤਰੀਕ ਤੋਂ ਪਹਿਲਾਂ ਵਿਗਿੱਤ ਸੰਗਤਾਂ ਦੀ ਆਮਤਾਂ ਹੋ ਚੁੱਕੀ ਹੈ ਔਰ 10 ਤਰੀਕ ਨੂੰ ਹੋਲੇ ਮਹੱਲੇ ਦੇ ਪਹਿਲੇ ਪੜਾਅ ਦੀ ਅਰੰਭਤਾ ਵੀ ਹੋ ਚੁੱਕੀ ਹੈ ਗੁਰਦੁਆਰਾ ਪਤਾਲਪੁਰ ਸਾਹਿਬ ਜੀ ਕੀਰਤ ਕੋ ਸਹਿਬ ਜੀ ਤੋਂ ਔਰ 12 ਤਰੀਕ ਨੂੰ ਪਹਿਲੇ ਪੜਾਅ ਦੀ ਸੰਪੂਰਨਤਾ ਹੋਣੀ ਹੈ ਔਰ 13 ਤਰੀਕ ਨੂੰ ਦੂਜੇ ਪੜਾਅ ਦੀ ਅਰੰਭਤਾ ਹੋਣੀ ਹੈ ਔਰ 15 ਤਰੀਕ ਨੂੰ ਹੋਲਾ ਮਹੱਲਾ ਜਿਹੜਾ ਉਹ ਮਹੱਲਾ ਤਖਤ ਜੀ ਕੇਸਕਰ ਸਾਹਿਬ ਤੋਂ ਸਜਾਇਆ ਜਾਣਾ ਸਮੂਹੀਆਂ ਸੰਗਤਾਂ ਨੂੰ ਖਾਲਸੇ ਦੇ ਇਸ ਕੌਮੀ ਤਿਉਹਾਰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ